ਸੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਇੱਥੇ ਜਿੱਥੇ ਕਿ ਪਾਣੀ ਛੱਡਿਆ ਜਾ ਰਿਹਾ। ਉਹਨਾਂ ਸਟਾਰਟਿੰਗ ਪੁਆਇੰਟ ਨਹੀਂ ਹੈਗਾ ਹਾਲੇ, ਉਹ ਉੱਪਰ ਜਾ ਕੇ ਸਟਾਰਟਿੰਗ ਪੁਆਇੰਟ ਆ, ਬਟ ਇੱਥੇ ਕੁਝ ਗਾਰਡ ਬੈਠੇ ਹੋਏ ਨੇ। ਹੁਣ ਚਾਹੇ ਸਰਕਾਰ ਵੱਲੋਂ ਸਿਕਿਉਰਿਟੀ ਆ, ਚਾਹੇ ਜਿਹੜੀ ਇੰਡਸਟਰੀ ਹੈਗੀ ਆ ਉਹਨਾਂ ਵੱਲੋਂ ਸਿਕਿਉਰਿਟੀ ਆ, ਜਿਹੜੇ ਇੰਡਸਟਰੀ ਤੋਂ ਇਹ ਪਾਣੀ ਛੱਡਿਆ ਜਾ ਰਿਹਾ। ਸੋ ਉਹ ਸਾਨੂੰ ਕਹਿੰਦੇ ਕਿ ਅੱਗੇ ਨਹੀਂ ਜਾਣਾ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਇੱਥੋਂ TDS check ਕਰਨ ਲੱਗੇ ਹਾਂ ਪਾਣੀ ਦਾ। ਹੁਣ ਤੁਸੀਂ ਇੱਧਰ ਦੇਖ ਸਕਦੇ ਹੋ, ਆ ਨੀਚੇ ਦੇਖੋ, ਇੱਥੇ ਸਾਡੇ ਲਈ ਖੜ੍ਹਨਾ ਬਹੁਤ ਮੁਸ਼ਕਿਲ ਹੋਇਆ ਪਿਆ ਕਿਉਂਕਿ ਗੰਦ ਬਹੁਤ ਹੈ ਇੱਥੇ, ਸਮੈਲ ਇੰਨੀ ਜ਼ਿਆਦਾ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਗੰਦਾ ਪਾਣੀ ਉੱਪਰੋਂ ਆ ਰਿਹਾ, ਮਤਲਬ ਜਿੰਨੀ ਵੀ ਲੁਧਿਆਣੇ ਦੀ ਇੰਡਸਟਰੀ ਆ, ਉਹ ਸਾਰੀ ਇੰਡਸਟਰੀ ਦਾ ਜਿਹੜਾ ਪਾਣੀ ਆ, ਜਿਹੜਾ ਕੈਮੀਕਲ ਵਾਲਾ ਪਾਣੀ ਆ, ਡਾਈਂਗ ਫੈਕਟਰੀਆਂ ਦਾ ਜਿਹੜਾ ਪਾਣੀ ਆ ਤੇ ਜਿਹੜੀ ਡੇਅਰੀ ਦਾ ਪਾਣੀ ਹੈਗਾ, ਉਹ ਸਾਰਾ ਕੁਝ ਇਹਦੇ ਵਿੱਚ ਮਿਕਸ ਕੀਤਾ ਜਾ ਰਿਹਾ, ਇਹਦੇ ਵਿੱਚ ਛੱਡਿਆ ਜਾ ਰਿਹਾ ਤੇ ਇਸ ਪਾਣੀ ਨੂੰ, ਸਤਲੁਜ ਦੇ ਪਾਣੀ ਨੂੰ ਗੰਦਾ ਕੀਤਾ ਜਾ ਰਿਹਾ। ਇੱਥੋਂ ਸਟਾਰਟ ਹੋ ਕੇ ਫਿਰ ਇਹ ਅੱਗੇ ਜਾ ਕੇ ਉਹ ਸਤਲੁਜ ਦਰਿਆ ਦੇ ਵਿੱਚ ਮਿਲ ਜੂਗਾ ਤੇ ਉਹਨੂੰ ਇਹ ਗੰਦਾ ਕਰ ਦੂਗਾ। ਤੇ ਹੁਣ ਅਸੀਂ ਇਹਦਾ ਜਿਹੜਾ TDS ਹੈਗਾ ਉਹ ਚੈੱਕ ਕਰਨ ਲੱਗੇ ਹਾਂ। ਇੱਥੋਂ ਅਸੀਂ ਪਾਣੀ ਲੈਂਦੇ ਆ ਤੇ ਚੈੱਕ ਕਰਾਂਗੇ ਇਹਦਾ TDS level ਕਿੰਨਾ ਆ। TDS metre ਅਸੀਂ ਔਨ ਕਰ ਲਿਆ, ਤੁਸੀਂ ਦੇਖ ਸਕਦੇ ਹੋ ਇੱਥੇ 00 ਕਾਊਂਟਿੰਗ ਆ ਰਹੀ ਆ, ਦੇਖ ਸਕਦੇ ਹੋ ਇਹਦੇ 'ਚ। ਤੇ ਹੁਣ ਅਸੀਂ ਇਹਨੂੰ ਡਿਪ ਕਰਾਂਗੇ ਇਹਦੇ ਵਿੱਚ, ਆਹ ਦੇਖੋ, ਤੇ ਇਹਨੂੰ ਅਸੀਂ ਕਰਦੇ ਹਾਂ ਇੱਥੇ ਹੋਲਡ। ਆਹ ਦੇਖੋ, ਹੋਲਡ ਕਰਤਾ ਤੇ ਇਹਦਾ TDS ਤੁਸੀਂ ਦੇਖ ਸਕਦੇ ਹੋ ਕਿੰਨਾ ਆ ਗਿਆ, 541, ਮਤਲਬ 541 ਇਹਦਾ TDS ਹੈਗਾ। ਦੇਖੋ ਕਿੰਨਾ ਜ਼ਹਿਰੀਲਾ ਪਾਣੀ ਹੈਗਾ ਇਹ, ਜਿਹੜਾ ਕਿ ਸਤਲੁਜ ਦਰਿਆ ਦੇ ਵਿੱਚ ਸਿੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇਹ ਤਾਂ ਅਸੀਂ ਸਿਰਫ ਇੱਥੋਂ ਚੈੱਕ ਕੀਤਾ ਨਾ, ਠੀਕ ਹੈ, ਵਿੱਚੋਂ ਮਿਕਸ ਮੁਕਸ ਹੋ ਕੇ ਇੱਧਰ ਆ ਗਿਆ। ਜੇ ਅਸੀਂ ਸਟਾਰਟਿੰਗ ਦੇ ਵਿੱਚ ਜਾਵਾਂਗੇ, ਉੱਥੇ ਕਿੰਨਾ ਇਹਦਾ TDS ਹੋਊਗਾ ਉਹ ਤਾਂ ਬਾਅਦ ਚ ਪਤਾ ਲੱਗਣਾ ਆ। ਬਟ ਇੱਥੇ ਕੁਝ ਗਾਰਡ ਬੈਠੇ ਹੋਏ ਨੇ, ਉਹਨਾਂ ਨੇ ਸਾਨੂੰ ਕਹਿ ਤਾ ਕਿ ਨਹੀਂ ਜੀ, ਤੁਸੀਂ ਅੱਗੇ ਨਹੀਂ ਜਾ ਸਕਦੇ। ਸੋ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਇੱਥੋਂ ਅਸੀਂ ਇਹਦੀ ਕਵਰੇਜ ਕਰ ਲੈਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈਗਾ, ਇਹ ਗੰਦਾ ਪਾਣੀ ਜਿਹੜਾ ਸਤਲੁਜ ਦੇ ਵਿੱਚ ਸਿੱਟਿਆ ਜਾ ਰਿਹਾ ਤੇ ਕਿੰਨਾ ਕੁ ਸਹੀ ਹੈ, ਕਿੰਨਾ ਕੁ ਜਾਇਜ਼ ਆ।